ਪਿੰਡ ਹੈ ਮੜਾਕ, ਜਿੱਥੇ ਕਿ ਪਿੰਡ ਵੱਲੋਂ ਇੱਕ ਐਲਾਨ ਕਰ ਦਿੱਤਾ ਗਿਆ ਕਿ ਇਸ ਥਾਂ ਤੋਂ ਅਸੀਂ Bhai Sarabjit Singh ਹੋਰਾਂ ਨੂੰ ਹੀ ਜਿਤਾ ਕੇ ਅੱਗੇ ਭੇਜਾਂਗੇ, ਇੱਥੇ ਹੋਰ ਕਿਸੇ ਦਾ ਬੂਥ ਵੀ ਨਹੀਂ ਲੱਗੇਗਾ।
Bhai Sarabjit Singh ਖਾਲਸਾ ਜਿੰਦਾਬਾਦ, Bhai Sarabjit Singh ਖਾਲਸਾ ਜਿੰਦਾਬਾਦ।
ਇਸ ਪਿੰਡ ਦੇ ਵੱਲੋਂ ਇੱਕ ਪਾਸੜ ਹੋ ਕੇ ਫੈਸਲਾ ਕਰ ਦਿੱਤਾ ਗਿਆ ਵੀ ਬੂਥ ਕਿਸੇ ਹੋਰ ਦਾ ਨਹੀਂ ਲੱਗਣਾ।
ਕਾਂਗਰਸੀ ਅਕਾਲੀਆਂ ਨਾਲ ਵੀ ਗੱਲ ਹੋਈ ਆ ਵੀ ਉਹ ਕਹਿੰਦੇ ਵੀ ਕੋਈ ਚੱਕਰ ਨਹੀਂ ਆਪਾਂ ਨੂੰ, ਵੀ ਆਪਾਂ ਸਰਬਜੀਤ ਸਿੰਘ ਖਾਲਸਾ ਦਾ ਹੀ ਬੂਥ ਲਾਵਾਂਗੇ।
ਸੋ ਵੱਡੀਆਂ ਪਾਰਟੀਆਂ ਦੇ ਹੁੰਦੇ ਹੋਏ ਇੱਕ ਆਜ਼ਾਦ ਉਮੀਦਵਾਰ ਦੇ ਸਮਰਥਨ 'ਚ ਤੁਸੀਂ ਆ
ਤੇ ਨਾਲ ਦੇ ਦੋ ਮੁੰਡੇ ਸੀਗੇ, ਉਹ ਬੰਦੇ ਅੱਜ ਨਸ਼ਾ ਕਰਕੇ ਉਹਨਾਂ ਦਾ ਮਹੀਨਾ ਹੋਇਆ ਭੋਗ ਪਏ ਨੂੰ, ਕੋਈ ਬੰਦਾ ਨਹੀਂ ਇੱਥੇ ਪਹੁੰਚਿਆ ਆਪਣੇ Pind Madaak. ਵੀ ਯਾਰ ਚਲੋ ਠੀਕ ਆ ਵੀ ਤੁਹਾਨੂੰ ਅਸੀਂ ਸਮਰਥਨ ਦਿੱਤਾ, ਜਿਤਾਇਆ ਤੁਹਾਨੂੰ, ਇੱਥੋਂ ਜਿਤਾਇਆ, ਵੋਟ ਪਾਈ ਆ, ਵੀ ਤੁਸੀਂ ਯਾਰ ਮਾੜਾ ਮੋਟਾ ਪਿੰਡ ਦਾ ਗੇੜਾ ਮਾਰੋ ਯਾਰ, ਵੀ ਚਲ ਭੋਗ ਤੇ ਹੀ ਆਓ। ਲੋਕਾਂ ਨੂੰ ਪਹਿਲੀ ਗੱਲ ਤਾਂ ਸ਼ਰਮ ਆਉਣੀ ਚਾਹੀਦੀ ਹੈ ਜੇ ਲੋਕਾਂ ਨੂੰ ਯਾਰ ਜਿਹੜੇ ਇਹਨਾਂ ਨੂੰ ਵੋਟ ਪਾਉਣਗੇ।
ਫਿਰ ਲੋਕਾਂ ਦੇ ਉੱਤੇ ਸਵਾਲ ਖੜਾ ਕਰ ਦਿੱਤਾ ਜਾਂਦਾ ਵੀ ਲੋਕ ਜ਼ਿੰਮੇਵਾਰ ਨਸ਼ੇ ਦੇ ਲਈ, ਜੇ ਨਸ਼ੇ ਦੀ ਮੰਗ ਨਾ ਹੋਵੇ ਤਾਂ ਨਸ਼ਾ ਆਊਗਾ ਕਿਉਂ? ਤੁਹਾਨੂੰ ਲੱਗਦਾ ਵੀ ਸਰਕਾਰਾਂ ਜ਼ਿੰਮੇਵਾਰ ਹੈ ਇਹਦੇ ਲਈ?
ਸਵਾਲ ਚੱਕਦੇ ਆ, ਸਵਾਲ ਉਠਾਉਂਦੇ ਆ, ਇਹ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੇ ਆ ਵੀ ਤੁਸੀਂ ਸਵਾਲ ਨਾ ਕਰੋ, ਤੁਸੀਂ ਪੜ੍ਹੇ ਲਿਖੇ ਘੱਟ ਆ।
ਉਹ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ ਨੇ ਤਾਂ ਸਵਾਲ ਕਰਨ ਲਾਇਆ ਲੋਕਾਂ ਨੂੰ।
ਜੇ ਹੱਕ ਦਿੱਤਾ ਫਿਰ ਨੌਜਵਾਨ ਨੂੰ ਫੜ ਕੇ ਥਾਣੇ ਕਿਉਂ ਲਿਜਾਇਆ ਜਾਂਦਾ?
ਥਾਣੇ ਕਿਹਨੂੰ ਲੈ ਕੇ ਗਏ ਜੀ?
ਆਹ ਨੌਜਵਾਨ ਸਾਹਮਣੇ ਖੜਾ ਜੀ।
ਤੁਹਾਨੂੰ ਥਾਣੇ ਲੈ ਕੇ ਗਏ ਵੀਰੇ?
ਹਾਂਜੀ ਵੀਰੇ। ਅਨਮੋਲ ਸਾਹਿਬ ਨੇ ਜੀ ਪੁੱਛਿਆ ਵੀ ਐਂ ਕਰਕੇ ਵੀ ਸਾਡੇ ਪਿੰਡ ਦੀਆਂ ਨੌਕਰੀਆਂ ਜਾਂ ਆਹ ਚੀਜ਼ ਵੀ ਕਿੱਥੇ ਹੈਗੀ, ਵੀ ਇਹ ਚੀਜ਼ ਹੈ ਨਹੀਂ। ਉਹ ਕਹਿੰਦਾ ਵੀ ਐਂ ਕਰਕੇ ਤੁਸੀਂ ਪੜ੍ਹੇ ਲਿਖੇ ਨਹੀਂ, ਅਸੀਂ ਸਿਰਫ ਇਕੱਲੇ ਇਕੱਲੇ ਟੌਪਰ ਨੂੰ ਨੌਕਰੀ ਦਿੰਨੇ ਹੈਗੇ, ਹੋਰ ਕਿਸੇ ਨੂੰ ਨੌਕਰੀ ਨਹੀਂ ਦਿੰਦੇ ਗੇ ਅਸੀਂ।
ਕੋਈ ਕਾਰਨ ਤਾਂ ਕੋਈ ਵਜ੍ਹਾ ਹੋਰ ਤਾਂ ਨਹੀਂ ਰਹਿੰਦੀ ਤੁਹਾਨੂੰ ਥਾਣੇ ਲੈ ਕੇ ਜਾਣ ਦੀ, ਕੋਈ ਹੋਰ ਪਰਚਾ ਹੋਵੇ ਪੁਰਾਣਾ ਤੁਹਾਡੇ ਉੱਤੇ?
ਉਹ ਗੱਡੀ 'ਚੋਂ ਆਏ ਉੱਤਰ ਕੇ ਆਉਂਦੇ ਸੀਗੇ ਜਿਵੇਂ ਆਉਣ ਸਾਰ ਸਾਡਾ ਸਿਰ ਪਾੜ ਦੇਣਗੇ। ਉਹ ਗੱਡੀ 'ਚੋਂ ਆਏ ਛੁੱਟ ਛੁੱਟ ਆਉਂਦੇ ਸੀਗੇ, ਉਹਨਾਂ ਦੇ ਗਨਮੈਨਾਂ ਨੇ ਫੜ ਫੜ ਕੇ ਉਹਨਾਂ ਨੂੰ ਗੱਡੀ 'ਚ ਪਾਇਆ।
ਉਹ ਤਾਂ ਕਲਾਕਾਰ ਹੈ ਜੀ, ਕਲਾਕਾਰ ਤਾਂ ਕੋਮਲ ਦਿਲ ਦੇ ਹੁੰਦੇ ਜੀ।
ਉਹਦੇ ਤਾਂ ਬਾਈ ਜੀ ਕਾਹਲੇ ਉਹ ਪੈਂਦੇ ਸੀਗੇ ਵੀ ਕਿਵੇਂ ਨਾ ਕਿਵੇਂ ਸਾਡੇ ਹੱਥ ਆ ਜਾਣਾ ਸੀ। ਉਹਨਾਂ ਦਾ ਨਾ ਉਹਦੇ ਵੱਸ ਨਹੀਂ ਚੱਲਿਆ, ਕਿਸਾਨ ਯੂਨੀਅਨ ਵਾਲੇ ਜਾ ਵੜੇ, ਉਹਨਾਂ ਦਾ ਵੱਸ ਨਹੀਂ ਚੱਲਿਆ ਤੇ ਨਹੀਂ ਉਹਨਾਂ ਨੇ ਪਰਚਾ ਪਾਉਣਾ ਸੀਗਾ ਇਹਦੇ ਤੇ।
ਤਾਂ ਕਹਿ ਰਹੇ ਹੁਣ ਵੀ ਉਹ ਤਾਂ ਧਮਕੀ ਦੇ ਰਹੇ ਵੀ ਅਸੀਂ ਪਰਚਾ ਕਰਾਂਗੇ, ਐਂ ਕਰਾਂਗੇ।
ਬਾਕੀ ਗੱਲ ਇਹ, ਅਸੀਂ ਸਾਰੇ ਨਿਸ਼ਾਨ ਸਾਹਿਬ ਦੀ ਅਗਵਾਈ ਹੇਠਾਂ, ਅਸੀਂ ਆਪਣੇ ਗੁਰੂ ਦੀ ਅਗਵਾਈ ਹੇਠਾਂ ਚੱਲਣਾ ਵਾ, ਠੀਕ ਹੈ? ਅਸੀਂ ਆਪਣੇ ਗੁਰੂ ਤੋਂ ਮੁਨਕਰ ਨਹੀਂ ਹੋ ਸਕਦੇ।
ਇਹ ਕਲਾਕਾਰੀ ਕਰਦੇ ਆ ਜੀ। ਇਹ ਦੱਸੋ ਇੱਥੇ ਕੰਮ ਕਰਨਗੇ ਕਿ ਫਿਲਮਾਂ ਬਣਾਉਣਗੇ?
ਇਹ ਉਦੋਂ ਅਕਾਲੀਆਂ ਤੋਂ ਕਾਂਗਰਸੀਆਂ ਤੋਂ ਵੀ ਇਹਨਾਂ ਦਾ ਭੱਠਾ ਜਮਾਂ ਥੱਲੇ ਬਹਿ ਗਿਆ।
ਆਪਣੇ
ਪਰ ਉਹ ਕਹਿੰਦੇ ਵੀ ਬਾਨਵੇਂ ਦਾ ਬਹੁਮਤ ਸਾਨੂੰ ਮਿਲਿਆ, ਬਾਕੀ ਸਾਰੇ ਤਾਂ ਖੁੱਡੇ ਲਾਈਨ ਲਾਤੇ।
ਬਾਨਵੇਂ ਦਾ ਬਹੁਮਤ ਦਿੱਤਾ ਤਾਂ ਹੀ ਤਾਂ ਮੁੱਲ ਪਾਈ ਜਾਂਦੇ ਆ ਨਾ ਜੀ, ਤਾਂ ਹੀ ਸਾਡੇ ਲਾਠੀਆਂ ਮਾਰਦੇ ਆ।
ਵਿਰੋਧੀ ਪਾਰਟੀਆਂ ਇਹ ਕਹਿੰਦੀਆਂ ਵੀ ਸਰਬਜੀਤ ਸਿੰਘ ਹੋਰਾਂ ਦਾ ਪਿਛਲਾ ਜੀਵਨ ਦੇਖੋ ਵੀ ਉਹ ਰਿਹਾ ਕਿੱਦਾਂ ਦਾ ਰਿਹਾ। ਬਹੁਤ ਸਾਰੇ ਲੋਕ ਤਾਂ ਨੌਜਵਾਨ ਜਿਹੜੇ ਲੀਡਰ ਹੁਣ ਅੱਗੇ ਆ ਰਹੇ ਉਹਨਾਂ ਬਾਰੇ ਇਹ ਕਹਿੰਦੇ ਆ ਵੀ ਇਹ ਇਹ ਨਵੇਂ ਨਵੇਂ ਪੰਥਕ ਕਿੱਥੋਂ ਆ ਗਏ ਹੁਣ ਬਣ ਕੇ, ਅਸਲੀ ਪੰਥਕ ਤਾਂ ਅਸੀਂ ਆ।
ਅਸਲ ਨਾਲ ਉਹਨਾਂ ਦੇ ਮਨ 'ਚ ਡਰ ਪਿਆ ਹੋਇਆ ਆ, ਠੀਕ ਹੈ। ਭਾਈ ਸਾਹਿਬ ਦੀ ਪੂਰੀ ਚੜ੍ਹਾਈ ਆ ਇਸ ਟਾਈਮ।
Lok Sabha ਚੋਣਾਂ ਦੋ ਹਜ਼ਾਰ ਚੌਵੀ ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਲੋਕ ਵੀ ਪੱਬਾਂ ਭਾਰ ਹੈ, ਇੱਕ ਉਤਸਵ ਦੇ ਤਰ੍ਹਾਂ ਇਸ ਇਲੈਕਸ਼ਨ ਨੂੰ ਦੇਖਿਆ ਜਾ ਰਿਹਾ ਹੈ। ਦੂਜੇ ਪਾਸੇ ਪਾਰਟੀਆਂ ਦੇ ਵੱਲੋਂ ਵੀ ਕੈਂਡੀਡੇਟ ਜ਼ੋਰ ਸ਼ੋਰ ਦੇ ਨਾਲ ਉਤਾਰੇ ਜਾ ਰਹੇ। ਕੁਝ ਸੀਟਾਂ ਪੰਜਾਬ ਦੇ ਵਿੱਚ ਬੜੀਆਂ ਹੌਟ ਸੀਟਾਂ ਬਣੀਆਂ ਹੋਈਆਂ, ਆਪਸ ਦੇ ਵਿੱਚ ਫਸਵਾਂ ਮੁਕਾਬਲਾ ਬਣਿਆ ਹੋਇਆ। ਵੱਖ-ਵੱਖ ਪਾਰਟੀਆਂ ਦੇ ਵੱਲੋਂ ਇੱਕ ਤੋਂ ਇੱਕ ਵੱਧ ਕੇ ਉਮੀਦਵਾਰਾਂ ਨੂੰ ਉਤਾਰਿਆ ਗਿਆ ਮੈਦਾਨ ਦੇ ਵਿੱਚ। Faridkot ਦੀ ਗੱਲ ਕਰੀਏ ਤਾਂ ਹਲਕਾ Faridkot ਦੇ ਵਿੱਚ ਵੀ ਫਸਵਾਂ ਮੁਕਾਬਲਾ ਬਣਿਆ ਹੋਇਆ, ਪਰ ਇਸ ਹਲਕੇ ਦਾ ਇੱਕ ਪਿੰਡ ਹੈ ਮੜਾਕ, ਜਿੱਥੇ ਕਿ ਪਿੰਡ ਵੱਲੋਂ ਇੱਕ ਐਲਾਨ ਕਰ ਦਿੱਤਾ ਗਿਆ ਕਿ ਇਸ ਥਾਂ ਤੋਂ ਅਸੀਂ Bhai Sarabjit ਸਿੰਘ ਹੋਰਾਂ ਨੂੰ ਹੀ ਜਿਤਾ ਕੇ ਅੱਗੇ ਭੇਜਾਂਗੇ, ਇੱਥੇ ਹੋਰ ਕਿਸੇ ਦਾ ਬੂਥ ਵੀ ਨਹੀਂ ਲੱਗੇਗਾ। ਅਜਿਹਾ ਐਲਾਨ ਸੋਸ਼ਲ ਮੀਡੀਆ ਦੇ ਉੱਤੇ ਵੀ ਗੱਲਾਂ ਇਹ ਘੁੰਮ ਰਹੀਆਂ ਤੇ ਇਸ ਦੇ ਨਾਲ ਹੀ ਇੱਥੇ ਬੀਤੇ ਦਿਨੀ ਆਮ ਆਦਮੀ ਪਾਰਟੀ ਵੱਲੋਂ Karamjit Anmol ਵੀ ਆਉਂਦੇ ਆ। ਸੋ ਉਹ ਵੀ ਇੱਕ ਵੀਡੀਓ ਬੜੀ ਚਰਚਾ ਦੇ ਵਿੱਚ ਰਹਿੰਦੀ ਹੈ ਕਿ ਲੋਕ ਉਹਨਾਂ ਨੂੰ ਸਵਾਲ ਕਰਦੇ ਆ ਤੇ ਆਪਸ ਵਿੱਚ ਤਣਾਅ ਬਣ ਜਾਂਦਾ। ਸੋ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਇਸ ਸਮੇਂ ਪਿੰਡ ਵਿੱਚ ਮੌਜੂਦ ਆ, ਪਿੰਡ ਦੇ ਲੋਕ ਖੜੇ ਆ, ਸੋ ਗੱਲਬਾਤ ਕਰਦੇ ਆ। ਬਾਈ ਕਿਵੇਂ ਹੋ ਜੀ, ਠੀਕ ਠਾਕ?
ਵਧੀਆ ਵਧੀਆ ਬਾਈ। ਪਹਿਲੀ ਗੱਲ ਤਾਂ ਬਾਈ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ ਤੁਸੀਂ ਇੱਥੇ ਆਏ। ਹਾਂਜੀ, ਤੇ ਬਾਕੀ ਵੀ ਤੁਸੀਂ ਇੱਥੇ ਆਏ ਵੀ ਤੁਹਾਡਾ ਧੰਨਵਾਦ ਕਰਦੇ ਹਾਂ। ਬਾਕੀ ਪੰਜਾਬ punjabi lok ਟੀਵੀ ਦਾ ਹੀ ਦਿਲੋਂ ਤਹਿ ਤੋਂ ਧੰਨਵਾਦ ਕਰਦੇ।
ਜੀ। ਤੁਸੀਂ ਹੁਣ ਇਹ ਸਰਬਜੀਤ ਸਿੰਘ ਖਾਲਸਾ ਹੋਰਾਂ ਨੂੰ ਸਪੋਰਟ ਕਰ ਰਹੇ ਹੋ, ਸਾਰੇ ਇਹ ਬੈਨਰ ਲੈ ਕੇ ਖੜ ਗਏ, ਸਾਰਾ ਪਿੰਡ ਇਹ ਐਲਾਨ ਕਰਦਾ ਹੈ, ਬੜੀਆਂ ਪੋਸਟਾਂ ਘੁੰਮ ਰਹੀਆਂ ਸੋਸ਼ਲ ਮੀਡੀਆ ਦੇ ਉੱਤੇ ਵੀ ਇਸ ਪਿੰਡ ਦੇ ਵੱਲੋਂ ਇੱਕ ਪਾਸੜ ਹੋ ਕੇ ਫੈਸਲਾ ਕਰ ਦਿੱਤਾ ਗਿਆ ਵੀ ਬੂਥ ਕਿਸੇ ਹੋਰ ਦਾ ਨਹੀਂ ਲੱਗਣ ਦੇਣਾ।
ਨਹੀਂ, ਆਪਣਾ ਨਾ ਜੀ ਕਾਂਗਰਸੀ ਅਕਾਲੀਆਂ ਨਾਲ ਵੀ ਗੱਲ ਹੋਈ ਆ ਵੀ ਉਹ ਕਹਿੰਦੇ ਵੀ ਕੋਈ ਚੱਕਰ ਨਹੀਂ ਆਪਾਂ ਨੂੰ ਵੀ ਆਪਾਂ ਸਰਬਜੀਤ ਸਿੰਘ ਖਾਲਸਾ ਦਾ ਹੀ ਬੂਥ ਲਾਵਾਂਗੇ। ਬਾਕੀ ਥੋੜਾ ਜਿਹਾ ਆਮ ਆਦਮੀ ਦਾ ਹੈਗਾ ਵੀ ਸਾਡੀ ਗੱਲ ਚੱਲੀ ਜਾਂਦੀ ਹੈ, ਜੇ ਉਹ ਬੰਦੇ ਵੀ ਆਪਦਾ ਲਾਉਣਗੇ ਤਾਂ ਸਾਨੂੰ ਕੋਈ ਇਹ ਜਿਹਾ ਵੀ ਉਹਨਾਂ ਤੇ ਉਹ ਵੀ ਹੈ ਨਹੀਂਗਾ ਗਿਲਾ ਸ਼ਿਕਵਾ। ਪਰ ਇੰਨਾ ਵੀ ਅਸੀਂ ਦੂਜੀਆਂ ਪਾਰਟੀਆਂ ਨਾਲ ਸਾਡੇ ਨਾਲ ਸਹਿਮਤੀ ਹੋ ਗਈ ਆ, ਉਹ ਕਹਿੰਦੇ ਵੀ ਜ਼ਰੂਰ ਤੁਹਾਡੀ ਅਸੀਂ ਤੁਹਾਡੇ ਨਾਲ ਖੜੇ ਆ।
ਬਹੁਤ ਹੀ ਬਹੁਤ ਗਿਣਤੀ ਪਿੰਡ ਨਾਲ ਖੜ ਗਿਆ ਤੁਹਾਡੇ।
ਹਾਂਜੀ ਹਾਂਜੀ, ਬਹੁਤ ਗਿਣਤੀ ਵੀ। ਬਾਕੀ ਵੀ ਉਹ ਵੀ ਹੰਗਾਰਾ ਸੀ, ਕੱਲ ਵੀ ਰੋਡ ਸ਼ੋਅ ਤੇ ਜਾ ਕੇ ਆਏ ਆ ਵੀ ਪੂਰਾ ਹੰਗਾਰਾ ਮਿਲ ਰਿਹਾ Bhai Sarabjit ਸਿੰਘ ਖਾਲਸਾ ਨੂੰ।
ਬਾਈ ਜੀ, ਬਹੁਤ ਵੱਡੀਆਂ ਪਾਰਟੀਆਂ, ਇੱਕ ਪਾਰਟੀਆਂ ਉਹ ਆ ਜਿਹੜੀਆਂ ਸੱਤਰ ਸਾਲਾਂ ਤੋਂ ਜਿਹੜੀ ਇਹ ਸੱਤਾ ਦੇ ਵਿੱਚ ਕਹਿ ਲਓ ਆ ਰਹੀਆਂ ਮੁੜ ਮੁੜ ਕੇ, ਜਾਂ ਪੁਰਾਣੀਆਂ ਪਾਰਟੀਆਂ। ਇੱਕ ਪਾਰਟੀ ਮੌਕੇ ਦੀ ਪਾਰਟੀ ਹੈ, ਉਹ ਕਹਿੰਦੇ ਵੀ ਸਾਨੂੰ ਬਦਲ ਦੇ ਤੌਰ ਤੇ ਲੋਕਾਂ ਨੇ ਚੁਣਿਆ ਤੇ ਬਹੁਤ ਮਤ ਮਿਲਿਆ। ਸੋ ਵੱਡੀਆਂ ਪਾਰਟੀਆਂ ਦੇ ਹੁੰਦੇ ਹੋਏ ਇੱਕ ਆਜ਼ਾਦ ਉਮੀਦਵਾਰ ਦੇ ਸਮਰਥਨ 'ਚ ਤੁਸੀਂ ਆ ਗਏ।
ਆਜ਼ਾਦ ਉਮੀਦਵਾਰ ਦੇ ਬਾਈ ਆਏ ਆਏ ਆ ਵੀ ਇਹ ਬੰਦੇ ਹੁਣ ਇੱਥੋਂ ਅਨਮੋਲ ਕਹੀ ਜਿਤਾਇਆ ਵੀ ਐਮ ਐਲ ਏ ਆਪਣੇ ਇੱਥੇ ਅਨਮੋਲਕ, ਉਹ ਬੰਦੇ ਵੀ ਯਾਰ ਆਪਣੇ ਨਾ ਹੁਣ ਮੇਰੇ ਨਾਲ ਦੇ ਦੋ ਮੁੰਡੇ ਸੀਗੇ, ਉਹ ਬੰਦੇ ਅੱਜ ਨਸ਼ਾ ਕਰਕੇ ਉਹਨਾਂ ਦਾ ਮਹੀਨਾ ਹੋਇਆ ਭੋਗ ਪਏ ਨੂੰ, ਕੋਈ ਬੰਦਾ ਨਹੀਂ ਇੱਥੇ ਪਹੁੰਚਿਆ ਆਪਣੇ Pind Madaak. ਵੀ ਯਾਰ ਚਲੋ ਠੀਕ ਆ ਵੀ ਤੁਹਾਨੂੰ ਅਸੀਂ ਸਮਰਥਨ ਦਿੱਤਾ, ਜਿਤਾਇਆ ਤੁਹਾਨੂੰ ਇੱਥੋਂ ਜਿਤਾਇਆ, ਵੋਟ ਪਾਈ ਆ, ਵੀ ਤੁਸੀਂ ਯਾਰ ਮਾੜਾ ਮੋਟਾ ਪਿੰਡ ਦਾ ਗੇੜਾ ਮਾਰੋ ਯਾਰ, ਵੀ ਚਲ ਭੋਗ ਤੇ ਹੀ ਆਓ। ਤੇ ਯਾਰ ਦੂਜੇ ਪਾਸੇ ਹੁਣ ਲੋਕਾਂ ਨੂੰ ਪਹਿਲੀ ਗੱਲ ਤਾਂ ਸ਼ਰਮ ਆਉਣੀ ਚਾਹੀਦੀ ਹੈ ਜੇ ਲੋਕਾਂ ਨੂੰ ਯਾਰ ਜਿਹੜੇ ਇਹਨਾਂ ਨੂੰ ਵੋਟ ਪਾਉਣਗੇ। ਵੀ ਮੰਨ ਲਾ ਵੀ ਇੱਕ ਪਾਸੇ ਤਾਂ ਹੁਣ ਪੰਥਕ ਚਿਹਰਾ ਖੜਾ ਐਡਾ ਹਨਾ, ਵੀ ਜਿਨ੍ਹਾਂ ਦੇ ਵੇਲੋਂ ਵੀ ਵੀ ਆਪਣਾ ਕਿੱਡਾ ਰੋਲ ਆ ਹਨਾ ਕੁਰਬਾਨੀਆਂ ਤੇ ਵੀ ਇੰਦਰਾ ਗਾਂਧੀ ਉਹਨਾਂ ਨੇ ਮਾਰੀ ਸੀ ਉਹਨਾਂ ਦੇ ਪਿਓ ਨੇ ਹਨਾ, ਤੇ ਵੀ ਆਪਣੇ ਲਈ ਉਹਨਾਂ ਨੂੰ ਵੀ ਵੀ ਇਹਨਾਂ ਨੂੰ ਵੋਟ ਆਪਾਂ ਨੂੰ ਦੇਣੀ ਚਾਹੀਦੀ ਆ ਸੌ ਪਰਸੈਂਟ।
ਪਿੰਡ ਤਾਂ ਕੀ ਜੈਤੋ ਸਿਵਲ ਹਸਪਤਾਲ ਵਿਖੇ ਉਸ ਦਿਨ ਜਿਸ ਦਿਨ ਉਹ ਲੜਕੇ ਦੀ ਮੌਤ ਹੋਈ ਹੈ, ਉਸ ਦਿਨ ਹਸਪਤਾਲ 'ਚ ਡਾਕਟਰ ਵੀ ਹੈ ਨਹੀਂ ਸੀ ਮੌਜੂਦ ਜੀ।
ਇਹੋ ਜਿਹਾ
ਤੁਹਾਨੂੰ ਉਸ ਗੱਲ ਦਾ ਜ਼ਿਆਦਾ ਰੋਸ ਹੈ, ਕਿਹੜੀ ਗੱਲ ਤੁਹਾਨੂੰ ਮਜਬੂਰ ਕਰ ਦਿੰਦੀ ਹੈ ਕਿ ਬਾਕੀ ਪਾਰਟੀਆਂ ਤੋਂ ਤੁਸੀਂ ਪਾਸਾ ਵੱਟ ਜਾਂਦੇ ਹੋ ਤੇ ਆਜ਼ਾਦ ਉਮੀਦਵਾਰ ਦੇ ਹੱਕ 'ਚ ਖੜ ਜਾਂਦੇ ਹੋ?
ਬਾਈ ਇਹਨਾਂ ਨੇ ਹੁਣ ਤੀਕ ਪਹਿਲਾਂ ਵੀ ਜਦੋਂ ਪਾਰਟੀਆਂ ਆਈਆਂ ਜਾਂ ਇਸ ਇਹ ਪਾਰਟੀ ਆ ਗਈ, ਇਹਨਾਂ ਨੇ ਤਾਂ ਜਮਾਂ ਹੀ ਇੱਕ ਪਾਸਾ ਹੀ ਕਰਕੇ ਰੱਖ ਦਿੱਤਾ। ਇਹਨਾਂ ਦਾ ਤਾਂ ਕੁਝ ਵੀ ਇੱਕ ਛੱਡਿਆ ਹੀ ਨਹੀਂ ਇਹਨਾਂ ਨੇ ਬਾਈ, ਕਿਹੜੇ ਪਾਸੋਂ ਨਹੀਂ ਛੱਡਿਆ ਆਪਾਂ ਨੂੰ।
ਬਈ ਮੌਤਾਂ ਆਮ ਤੌਰ ਤੇ ਹੋ ਜਾਂਦੀਆਂ ਪਿੰਡਾਂ ਦੇ ਵਿੱਚ ਮੌਤਾਂ, ਕਈ ਵਾਰ ਇਹ ਸੋਚ ਲਿਆ ਜਾਂਦਾ ਵੀ ਕੋਈ ਆਮ ਗੱਲ ਆ, ਕੋਈ ਵੱਡੀ ਗੱਲ ਨਹੀਂ ਹੋਈ। ਤੁਹਾਨੂੰ ਇਹ ਜਿਹੜੀਆਂ ਮੌਤਾਂ ਹੋਈਆਂ ਕਿੰਨਾ ਕੁ ਦੁਖੀ ਕਰਦੀਆਂ, ਕਿੰਨਾ ਕੁ ਤੁਹਾਨੂੰ ਪਿੰਚ ਕਰਦੀਆਂ?
ਬਾਈ ਊਂ ਮੌਤ ਹੋਵੇ ਆਪਣੀ ਨਾ, ਉਹ ਗੱਲ ਵੱਖ ਆ, ਜਿਹੜੀ ਟੀਕੇ ਲਾ ਕੇ ਨਸ਼ਾ ਕਰਕੇ ਆਪਣੇ ਸਾਡੇ ਨਾਲ ਦੇ ਮਰ ਰਹੇ ਆ, ਉਹ ਗੱਲ ਮੌਤ ਵੱਖ ਆ ਬਾਈ।
ਇਹ ਨੌਜਵਾਨੀ ਨੂੰ ਪ੍ਰਭਾਵਿਤ ਕਰਦੀ ਹੈ ਇਹ ਗੱਲ ਅੱਜ ਦੀ ਨੌਜਵਾਨੀ ਨੂੰ ਬਈ?
ਬਾਈ ਬਹੁਤ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀ ਹੈ, ਕਰਦੀ ਕਿਉਂ ਨਹੀਂ ਬਾਈ ਗੱਲ, ਇਹ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਹੀ ਹੈਗੀ। ਐਮ ਐਲ ਏ ਦੇ ਹਲਕੇ ਦੇ ਵਿੱਚ ਮੌਜੂਦ ਹੋ ਕੇ ਇੰਨਾ ਕੋਈ ਚਿੱਟਾ ਸ਼ਰੇਆਮ ਵਿਕੀ ਜਾ ਰਿਹਾ ਹੈਗਾ, ਇੰਨਾ ਕੁ ਸਾਰਾ ਕੁਝ ਚੱਲਦਾ, ਸਾਰਾ ਕੁਝ ਪ੍ਰਭਾਵਿਤ ਕਰ ਰਹੀ ਹੈਗੀ ਬਈ ਇਹ।
ਪਰ ਕਈ ਵਾਰ ਲੋਕਾਂ ਦੇ ਉੱਤੇ ਸਵਾਲ ਖੜਾ ਕਰ ਦਿੱਤਾ ਜਾਂਦਾ ਵੀ ਲੋਕ ਜ਼ਿੰਮੇਵਾਰ ਨਸ਼ੇ ਦੇ ਲਈ, ਜੇ ਨਸ਼ੇ ਦੀ ਮੰਗ ਨਾ ਹੋਵੇ ਤਾਂ ਨਸ਼ਾ ਆਊਗਾ ਕਿਉਂ? ਤੁਹਾਨੂੰ ਲੱਗਦਾ ਵੀ ਸਰਕਾਰਾਂ ਜ਼ਿੰਮੇਵਾਰ ਹੈ ਇਹਦੇ ਲਈ?
ਬਾਈ ਸਰਕਾਰਾਂ ਹੀ ਜ਼ਿੰਮੇਵਾਰ ਹੈ, ਜੇ ਸਰਕਾਰਾਂ ਚਾਹਣ ਤਾਂ ਨਸ਼ਾ ਬਕਾਉਣ ਹੀ ਨਾ ਇਹ। ਸਰਕਾਰਾਂ ਹੀ ਤਾਂ ਬਕਾ ਰਹੀਆਂ ਬਾਈ, ਕੀ ਹੋ ਰਿਹਾ ਹੋ ਰਿਹਾ ਸਰਾਸਰ ਤਾਂ ਤੁਹਾਨੂੰ ਇੱਕ ਪਾਸੇ ਦੇਖ ਹੀ ਰਹੇ ਹੋ ਤੁਸੀਂ, ਆਪਾਂ ਨੂੰ ਹੁਣ ਜਾਣੇ ਹੀ ਆਪਾਂ ਨੂੰ ਪਤਾ ਲੱਗ ਹੀ ਰਿਹਾ ਹੈਗਾ ਸ਼ਹਿਰਾਂ 'ਚ ਵੀ ਹਾਂ ਕੀ ਹੋ ਰਿਹਾ ਕੀ ਨਹੀਂ। ਇੱਕ ਪਾਸਾ ਸ਼ਰੇਆਮ ਤਾਂ ਬਕਾ ਰਹੇ ਆ ਬਈ ਯਾਰ। ਹਾਂ
ਤੇ ਬਿਲਕੁਲ ਹੋਰ ਵੀ ਨੌਜਵਾਨ ਹੈਗੇ। ਬਾਈ ਕਿਵੇਂ ਦੇਖਦੇ ਹੋ ਤੁਸੀਂ, ਇੱਕ ਪਾਸੜ ਹੋ ਕੇ ਐਲਾਨ ਕਰ ਦਿੱਤਾ ਸਾਰਾ ਪਿੰਡ ਜਿਹੜਾ ਇਹ ਇਹ ਇਸ ਪਾਸੇ ਕਿਉਂ ਆ ਗਿਆ?
ਬਿਲਕੁਲ ਗੱਲ ਤੁਹਾਡੇ ਨਾਲ ਸਹਿਮਤ ਹਾਂ ਜੀ। ਗੱਲ ਪਹਿਲਾਂ ਕਿੱਦਾਂ ਕਿਸੇ ਨੇ ਵੀ ਇਹਨਾਂ ਲੀਡਰ ਨੱਬੇ ਪਲੱਸ ਸੀਟਾਂ ਦਿੱਤੀਆਂ ਸੀ ਇਹਨਾਂ ਨੇ, ਕਿਸੇ ਨੇ ਪੰਜਾਬ ਦੀ ਹਿੱਤ ਦੀ, ਪੰਜਾਬ ਦੇ ਹੱਕ ਵਿੱਚ ਗੱਲ ਨਹੀਂ ਕੀਤੀ। ਬਾਕੀ ਗੱਲ ਵੇਖੋ, ਮੁੱਦੇ ਆਪਣੇ ਨਸ਼ਿਆਂ ਦਾ ਸਭ ਤੋਂ ਵੱਡਾ ਮੁੱਦਾ, ਪਾਣੀਆਂ ਦਾ। ਬਾਕੀ ਗੱਲ ਇਹ ਕਹਿੰਦੇ ਆ ਵੀ ਅਸੀਂ ਤੁਹਾਨੂੰ ਚੌਵੀ ਘੰਟੇ ਬਿਜਲੀ ਕਿੰਨੀ ਮੋਟਰਾਂ ਵੱਧ ਦੇਈ ਜਾਂਦੇ ਆ ਫਾਲਤੂ ਬਿਜਲੀ। ਕਹਿੰਦੇ ਇਹ ਕਹਿੰਦੇ ਆ ਵੀ ਝੋਨੇ ਵੇਲੇ ਵੇਖੋ ਤੁਹਾਡਾ ਪਾਣੀ, ਤੁਹਾਨੂੰ ਬਿਜਲੀ ਆਮ ਕਰ ਦਿੱਤੀ। ਨਹਿਰੀ ਪਾਣੀ ਤਾਂ ਸਾਡਾ ਆਇਆ ਹੀ ਨਹੀਂ।
ਨਹਿਰੀ ਪਾਣੀ ਦਾ ਤਾਂ ਮੁੱਖ ਮੰਤਰੀ ਸਾਹਿਬ ਬਾਰ-ਬਾਰ ਕਹਿੰਦੇ ਵੀ ਤੁਸੀਂ ਖੇਤਾਂ ਦੇ ਵਿੱਚ ਕੱਲੀ ਕੱਲੀ ਵੱਟ ਤੇ ਤੱਕ ਪਾਣੀ ਅਸੀਂ ਪਹੁੰਚਾ ਦਾਂਗੇ ਨਹਿਰੀ ਪਾਣੀ।
ਨਹਿਰੀ ਨਹਿਰੀ ਪਾਣੀ ਆਇਆ ਨਹੀਂ ਜੀ। ਧਰਤੀ ਹੇਠਲਾ ਪਾਣੀ ਤਾਂ ਪਹਿਲੇ ਹੀ ਡੂੰਘਾ ਜਾ ਚੁੱਕਿਆ, ਅਠਾਰਾਂ ਸਾਲ ਦਾ ਪਾਣੀ ਸਾਡੇ ਕੋਲ ਰਹਿ ਗਿਆ। ਬਿਜਲੀ ਜ਼ਰੂਰਤ ਸਾਨੂੰ ਨਹਿਰੀ ਪਾਣੀ ਜ਼ਰੂਰਤ ਆ। ਸਾਡੇ ਮੁੱਦੇ ਮੁੱਦੇ ਪਾਣੀਆਂ ਦੇ ਆ, ਠੀਕ ਆ। ਬਾਕੀ ਇਹ ਕੋਈ ਵੀ ਸਾਡੇ ਹੱਕ ਵਿੱਚ ਗੱਲ ਨਹੀਂ ਕਰਦੇ ਜੀ। ਜੇ ਨੌਜਵਾਨ ਸਵਾਲ ਚੱਕਦੇ ਆ, ਸਵਾਲ ਉਠਾਉਂਦੇ ਆ, ਇਹ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੇ ਆ ਵੀ ਤੁਸੀਂ ਸਵਾਲ ਨਾ ਕਰੋ, ਤੁਸੀਂ ਪੜ੍ਹੇ ਲਿਖੇ ਘੱਟ ਆ। ਜੇ
ਫਿਰ ਉਹ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ ਨੇ ਤਾਂ ਸਵਾਲ ਕਰਨ ਲਾਇਆ ਲੋਕਾਂ ਨੂੰ, ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਆਓ ਜਿਹੜੇ ਰਾਜਨੀਤਿਕ ਲੋਕ ਪਿੰਡਾਂ 'ਚ ਆਉਂਦੇ ਉਹਨਾਂ ਨੂੰ ਸਵਾਲ ਕਰਿਆ ਕਰੋ।
ਜੇ ਇਹਨਾਂ ਨੇ ਕੀਤਾ, ਇਹ ਹੱਕ ਦਿੱਤਾ ਜੀ, ਜੇ ਹੱਕ ਦਿੱਤਾ ਫਿਰ ਨੌਜਵਾਨ ਨੂੰ ਫੜ ਕੇ ਥਾਣੇ ਕਿਉਂ ਲਿਜਾਇਆ ਜਾਂਦਾ?
ਥਾਣੇ ਕਿਹਨੂੰ ਲੈ ਕੇ ਗਏ ਜੀ?
ਆਹ ਨੌਜਵਾਨ ਸਾਹਮਣੇ ਖੜਾ ਜੀ।
ਤੁਹਾਨੂੰ ਥਾਣੇ ਲੈ ਕੇ ਗਏ ਵੀਰੇ?
ਹਾਂਜੀ ਵੀਰੇ, ਉਸ ਦਿਨ ਮੈਂ ਇਹੀ ਅਨਮੋਲ ਸਾਹਿਬ ਨੂੰ ਹੀ ਪੁੱਛਿਆ ਵੀ ਐਂ ਕਰਕੇ ਵੀ ਸਾਡੇ ਪਿੰਡ ਦੀਆਂ ਨੌਕਰੀਆਂ ਜਾਂ ਆਹ ਚੀਜ਼ ਵੀ ਕਿੱਥੇ ਹੈਗੀ, ਵੀ ਇਹ ਚੀਜ਼ ਹੈ ਨਹੀਂ। ਉਹ ਕਹਿੰਦਾ ਵੀ ਐਂ ਕਰਕੇ ਤੁਸੀਂ ਪੜ੍ਹੇ ਲਿਖੇ ਨਹੀਂ। ਮੈਂ ਕਿਹਾ ਸਰ ਪੜ੍ਹੇ ਲਿਖੇ ਆ, ਬੀਟੈਕ ਕਲੀਅਰ ਆ ਮੈਂ, ਮੈਂ ਨਹੀਂ ਗਾ, ਬਾਕੀ ਦੂਜੇ ਸਾਰੇ ਪਿੰਡਾਂ 'ਚ ਹੈਗੇ ਆ, ਮੈਂ ਕਲੀਅਰ ਆ, ਬੀਟੈਕ ਕਲੀਅਰ ਆ।
ਜਿਹੜੀ ਵੀਡੀਓ ਵਾਇਰਲ ਹੁੰਦੀ ਤੁਹਾਡੀ ਸੀ ਉਹ?
ਹਾਂਜੀ ਸਰ, ਸਾਡੀ ਸੀਗੀ ਉਹ।
ਤੇ ਉਹ ਕਹਿ ਰਹੇ, ਕਹਿੰਦੇ ਨਹੀਂ ਵੀ ਤੁਹਾਡੇ ਵਰਗਿਆਂ ਨੂੰ ਕਹਿੰਦੇ ਨੌਕਰੀਆਂ ਨਹੀਂ ਮਿਲਦੀਆਂ ਹੈਗੀਆਂ, ਅਸੀਂ ਸਿਰਫ ਇਕੱਲੇ ਇਕੱਲੇ ਟੌਪਰ ਨੂੰ ਨੌਕਰੀ ਦਿੰਦੇ ਹੈਗੇ, ਹੋਰ ਕਿਸੇ ਨੂੰ ਨੌਕਰੀ ਨਹੀਂ ਦਿੰਦੇ ਗੇ ਅਸੀਂ। ਹਾਂ, ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ। ਉਸ ਤੋਂ ਬਾਅਦ ਸਾਨੂੰ ਪੰਦਰਾਂ ਮਿੰਟ ਬਾਅਦ ਬਾਅਦ ਵੀ ਪੁਲਿਸ ਨੂੰ ਚੁਕਾਇਆ ਜਾਂਦਾ, ਥਾਣੇ 'ਚ ਲਿਜਾਇਆ ਜਾਂਦਾ ਗਾ।
ਤੇ ਕੋਈ ਕਾਰਨ ਤਾਂ ਕੋਈ ਵਜ੍ਹਾ ਹੋਰ ਤਾਂ ਨਹੀਂ ਰਹਿੰਦੀ ਤੁਹਾਨੂੰ ਥਾਣੇ ਲੈ ਕੇ ਜਾਣ ਦੀ? ਕੋਈ ਹੋਰ ਪਰਚਾ ਹੋਵੇ ਪੁਰਾਣਾ ਤੁਹਾਡੇ ਉੱਤੇ, ਕਾਰਨ ਕੀ ਰਹਿੰਦਾ, ਕਾਰਨ ਕੀ ਦੱਸਿਆ ਜਾਂਦਾ?
ਕਾਰਨ ਤਾਂ ਇਕੱਲਾ ਇਹੀ ਸਵਾਲ ਹੀ ਪੁੱਛਿਆ ਸੀਗਾ ਸਰ। ਉਹ ਮੁਲਾਜ਼ਮਾਂ ਨੇ ਵੀ ਇਹੀ ਪੁੱਛ ਰਹੇ ਸੀਗੇ ਵੀ ਤੁਹਾਨੂੰ ਕਿਸੇ ਪਾਰਟੀ ਨੇ ਜਾਂ ਸਵਾਲ ਪੁੱਛਣ ਲਈ ਭੇਜਿਆ ਹੋਵੇ ਜਾਂ ਕਿਸੇ ਨੇ ਹੋਰ ਭੇਜਿਆ ਹੋਵੇ। ਮੈਂ ਇਹ ਕਹਿ ਰਿਹਾ ਸੀ, ਮੈਂ ਕਿਹਾ ਮੈਨੂੰ ਕਿਸੇ ਨੇ ਕੋਈ ਪਾਰਟੀ ਨੇ ਨਹੀਂ ਭੇਜਿਆ, ਕੋਈ ਕਿਸੇ ਨੇ ਨਹੀਂ, ਇਕੱਲੀ ਮੇਰੀ ਆਪ ਦੀ ਜ਼ਮੀਰ ਜਾਗਦੀ ਸੀ ਕਿ ਮੈਂ ਤਾਂ ਸਵਾਲ ਪੁੱਛਿਆ ਜੀ।
ਹੂੰ ਫਿਰ ਉਸ ਤੋਂ ਬਾਅਦ ਕੀ ਹੁੰਦਾ ਤੁਹਾਡੇ ਨਾਲ?
ਹਾਂ, ਉਸ ਤੋਂ ਬਾਅਦ ਬਸ ਕਿਸਾਨ ਜਥੇਬੰਦੀਆਂ ਆਉਂਦੀਆਂ ਹੈਗੀਆਂ, ਉਸ ਤੋਂ ਬਾਅਦ ਥਾਣੇ ਚੋਂ ਛੁਡਾ ਕੇ ਲਿਆਂਦਾ ਜਾਂਦਾ ਜੀ। ਹਾਂ,
ਸੋ ਕਿਹੜੇ ਕਿਹੜੇ ਸਵਾਲ ਤੁਸੀਂ ਪੁੱਛੇ ਸੀ ਉਹਨਾਂ ਨੂੰ? ਕਿ ਕਿਹੜੇ ਸਵਾਲ ਆ ਜਿਹੜੇ ਲੋਕ ਅੱਜ ਰੱਖਣਾ ਚਾਹੁੰਦੇ ਆਪਣੇ ਨੁਮਾਇੰਦਿਆਂ ਦੇ ਅੱਗੇ ਜਾਂ ਸਰਕਾਰ ਅੱਗੇ?
ਹਜੇ ਤਾਂ ਬਈ ਅਨਮੋਲ ਸਾਹਿਬ ਜੀ ਨੂੰ ਇਹੀ ਪੁੱਛੇ ਸੀਗੇ ਇਕੱਲੇ ਇੱਕ ਦੋ ਸਵਾਲ ਹੀ ਆਹ ਵੀ ਨੌਕਰੀਆਂ ਬਾਰੇ, ਤੇ ਇੰਨੇ 'ਚ ਹੀ ਉਹਨਾਂ ਨੇ ਇਹ ਗੱਲ ਕਹਿ ਕੇ ਸਾਨੂੰ ਪਾਸੇ ਟਾਲ ਦਿੱਤਾ ਗਿਆ। ਉਸ ਤੋਂ ਬਾਅਦ ਤਾਂ ਉਹ ਵੀ ਚੁੱਪ ਹੀ ਕਰ ਗਏ, ਇੱਕਦਮ ਸਾਇਲੈਂਟ ਹੀ ਹੋ ਗਏ ਵੀ ਅਸੀਂ ਜਵਾਬ ਹੀ ਨਹੀਂ ਦੇਣੇਗੇ, ਇੱਥੋਂ ਭੱਜ ਹੀ ਗਏ ਉਹ।
ਜਵਾਬ ਤਾਂ ਚਲੋ ਜੀ, ਜਵਾਬ ਤਾਂ ਚਲੋ ਦੇਣੇ ਹੀ ਨਹੀਂ ਸੀਗੇ ਉਹਨਾਂ ਨੇ। ਉਹ ਗੱਡੀ 'ਚੋਂ ਆਏ ਉੱਤਰ ਕੇ ਆਉਂਦੇ ਸੀਗੇ ਜਿਵੇਂ ਆਉਣ ਸਾਰ ਸਾਡਾ ਸਿਰ ਪਾੜ ਦੇਣਗੇ। ਲੀਡਰਾਂ 'ਚ ਹਲੀਮੀ ਹੁੰਦੀ ਹੈ ਇੱਕ, ਜ਼ਰੂਰ ਹਲੀਮੀ ਹੁੰਦੀ ਆ ਵੀ ਬੰਦੇ ਨੂੰ ਵੀ ਕਿਵੇਂ ਗੱਲ ਕਰਨੀ ਆ ਹਨਾ, ਵੀ ਜਾਂ ਅਸੀਂ ਹੁਣ ਗੱਲ ਇਹਨਾਂ ਨੇ ਸਵਾਲ ਪੁੱਛਿਆ ਤਾਂ ਅਸੀਂ ਕੀ ਅੱਗੋਂ ਜਵਾਬ ਦੇਣਾ ਹਨਾ, ਉਹ ਤਾਂ ਗੱਲ ਪਾਸੇ ਰਹਿ ਗਈ। ਉਹ ਗੱਡੀ 'ਚੋਂ ਆਏ ਛੁੱਟ ਛੁੱਟ ਆਉਂਦੇ ਸੀਗੇ, ਉਹਨਾਂ ਦੇ ਗਨਮੈਨਾਂ ਨੇ ਫੜ ਫੜ ਕੇ ਉਹਨਾਂ ਨੂੰ ਗੱਡੀ 'ਚ ਪਾਇਆ।
ਪਰ ਉਹ ਕਹਿੰਦੇ ਕਿ ਵੀ ਲੋਕ ਤਾਂ ਜਿਹੜੇ ਨੌਜਵਾਨ ਹੁੰਦੇ ਇਹ ਕਾਹਲੇ ਪੈਂਦੇ ਹੁੰਦੇ ਆ, ਉਹ ਤਾਂ ਕਲਾਕਾਰ ਆ ਜੀ, ਕਲਾਕਾਰ ਤਾਂ ਕੋਮਲ ਦਿਲ ਦੇ ਹੁੰਦੇ ਆ ਜੀ।
ਹਾਂਜੀ, ਉਹਦੇ ਤਾਂ ਬਾਈ ਜੀ ਕਾਹਲੇ ਉਹ ਪੈਂਦੇ ਸੀਗੇ ਵੀ ਕਿਵੇਂ ਨਾ ਕਿਵੇਂ ਸਾਡੇ ਹੱਥ ਆ ਜਾਣ ਅਸੀਂ, ਉਹਨਾਂ ਦਾ ਨਾ ਉਹਦੇ ਵੱਸ ਨਹੀਂ ਚੱਲਿਆ।
ਉਸ ਦਿਨ ਦੀ ਬਾਈ ਆਪਾਂ ਵੀਡੀਓ ਦੇਖੀ ਹੋਣੀ ਹੈ
ਕਿਸਾਨ ਯੂਨੀਅਨ ਵਾਲੇ ਜਾ ਵੜੇ, ਉਹਨਾਂ ਦਾ ਵੱਸ ਨਹੀਂ ਚੱਲਿਆ ਤੇ ਨਹੀਂ ਉਹਨਾਂ ਨੇ ਪਰਚਾ ਪਾਉਣਾ ਸੀਗਾ ਇਹਦੇ ਤੇ। ਪਰਚੇ ਉਹਨਾਂ ਨੇ ਦੋ ਤਿੰਨ ਹੋਰ ਵੱਧ ਪਾਉਣੇ ਸੀਗੇ, ਸਿਰਫ ਇੱਕ ਸਵਾਲ ਪੁੱਛੇ ਕਰਕੇ।
ਹੁਣ ਵੀ ਉਹ ਤਾਂ
ਫਿਰ ਤੁਹਾਨੂੰ ਹੁਣ ਘਬਰਾਹਟ ਨਹੀਂ ਹੁੰਦੀ ਵੀ ਤੁਸੀਂ ਪੰਗਾ ਗਲਤ ਲੈ ਬੈਠੇ?
ਨਹੀਂ ਸਰ, ਕੋਈ ਤੇ ਘਬਰਾਹਟ ਨਹੀਂ ਆਈ ਹੈ, ਬਸ ਚਲੋ ਪਰਚਾ ਕਹਿ ਰਹੇ, ਹੁਣ ਵੀ ਉਹ ਤਾਂ ਧਮਕੀ ਦੇ ਰਹੇ ਵੀ ਅਸੀਂ ਪਰਚਾ ਕਰਾਂਗੇ, ਐਂ ਕਰਾਂਗੇ। ਚਲੋ ਸਰ, ਜੇ ਸਰਕਾਰ ਨੂੰ ਆਪਣੇ ਅਸੀਂ ਵੋਟਾਂ ਪਾਈਆਂ ਆ, ਸਾਡੇ ਸਵਾਲ ਪੁੱਛਣੇ ਉਹਨਾਂ ਨੂੰ ਗਲਤ ਰੱਖਦੇ ਆ ਨਾ, ਪਰਚਾ ਪਾ ਦੇਣਗੇ, ਫਿਰ ਸਾਨੂੰ ਇਹ ਚ ਕੀ ਹੈਗਾ ਜੀ? ਸਾਡਾ ਆਹੀ ਆ ਵੀ ਅਸੀਂ ਨਤੀਜਾ ਭੁਗਤ ਲਾਂਗੇ। ਹਾਂ, ਵੋਟਾਂ ਪਾਈਆਂ, ਸਰਕਾਰ ਲੈਂਦੀ, ਅਸੀਂ ਆਪਦਾ ਨਤੀਜਾ ਭੁਗਤ ਲਾਂਗੇ ਵੀ ਹਾਂ ਤੁਹਾਨੂੰ ਵੋਟਾਂ ਪਾਈਆਂ ਪਹਿਲਾਂ।
ਹੁਣ ਤਾਂ ਫਿਰ ਸਾਰਾ ਪਿੰਡ ਬਾਈ ਤੁਸੀਂ ਇੱਧਰ ਖੜ ਗਏ, ਹੁਣ ਫਿਰ ਤੁਹਾਨੂੰ ਤੁਹਾਡੇ ਸਾਰੇ ਪਿੰਡ ਨੂੰ ਨਹੀਂ ਖਤਰਾ ਹੋ ਸਕਦਾ ਇਸ ਹਿਸਾਬ ਨਾਲ ਜਿੱਦਾਂ ਇਹ ਕਹਿੰਦੇ ਆ?
ਨਹੀਂ ਨਹੀਂ, ਖਤਰਾ ਕੋਈ ਨਹੀਂ ਬਈ, ਸਾਡੇ ਸਾਰਾ ਪਿੰਡ ਕੇਰਾਂ ਸਪੋਰਟ ਕਰ ਰਿਹਾ Bhai Sarabjit ਸਿੰਘ ਖਾਲਸਾ ਦੀ, ਤੇ ਵੀ ਜਿੱਤੂਗਾ ਵੀ, ਜੇ ਜਿੱਤਦਾ ਤਾਂ ਵੀ ਸਾਨੂੰ ਬਹੁਤ ਉਹ ਆ ਵੀ ਮਾਣ ਆ ਇਹ ਬੰਦੇ ਤੇ ਵੀ ਪੂਰਾ। ਹਾਂ,
ਬਾਕੀ ਪਾਰਟੀਆਂ ਦਾ ਬਈ ਅਸੀਂ।
ਬਾਕੀ ਗੱਲ ਇਹ, ਅਸੀਂ ਸਾਰੇ ਨਿਸ਼ਾਨ ਸਾਹਿਬ ਦੀ ਅਗਵਾਈ ਹੇਠਾਂ, ਅਸੀਂ ਆਪਣੇ ਗੁਰੂ ਦੀ ਅਗਵਾਈ ਹੇਠਾਂ ਚੱਲਣਾ ਵਾ, ਠੀਕ ਹੈ। ਅਸੀਂ ਆਪਣੇ ਗੁਰੂ ਤੋਂ ਮੁਨਕਰ ਨਹੀਂ ਹੋ ਸਕਦੇ। ਅਸੀਂ ਉਹਨੇ ਸੋਚ ਨਾਲ ਚੱਲਣਾ, ਚਾਹੇ ਇਹਨਾਂ ਜੋ ਵੀ ਕਰਨਾ, ਚੰਗਾ ਕਰਨ ਬੁਰਾ ਕਰਨ, ਅਸੀਂ ਨਾ ਆਪਣੀ ਸੋਚ ਛੱਡਣੀ ਆ, ਸੱਚ ਦੇ ਰਾਹ ਤੇ ਚੱਲਣਾ, ਠੀਕ ਆ, ਬਦੀ ਦੇ ਨਾਲ ਨਹੀਂ ਖੜਨਾ ਜੀ ਅਸੀਂ।
ਪਰ ਉਹ ਕਹਿੰਦੇ ਵੀ ਬਦੀ ਬਦੀ ਤਾਂ ਪੁਰਾਣਿਆਂ ਨੇ ਕੀਤੀ ਆ, ਜੇ ਬੇਅਦਬੀਆਂ ਹੋਈਆਂ ਤਾਂ ਪੁਰਾਣਿਆਂ ਦੇ ਰਾਜ ਦੇ ਵਿੱਚ ਹੋਈਆਂ, ਅਸੀਂ ਤਾਂ ਇਹ ਕੰਮ ਕਰ ਰਹੇ, ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਇਨਸਾਫ ਲੈ ਕੇ ਦਈਏ, ਅਸੀਂ ਗੁਰੂ ਸਾਹਿਬ ਦੇ ਹੱਕ ਦੇ ਵਿੱਚ ਖੜੀਏ। ਜਿਹੜੇ ਸੰਧਵਾਂ ਸਾਹਿਬ ਉਹ ਕਹਿੰਦੇ ਅਕਾਲੀ ਅਸੀਂ ਆ, ਅਸਲੀ ਅਕਾਲੀ ਅਸੀਂ ਆ, ਅਸੀਂ ਅਕਾਲੀ ਹੋਣ ਦੇ ਨਾਤੇ ਸਾਨੂੰ ਅਕਾਲੀ ਕਿਹਾ ਜਾਣਾ ਚਾਹੀਦਾ, ਉਹ ਤਾਂ ਬਾਦਲ ਕਿਹਾ ਜੀ ਦੂਜੇ ਦਾ।
ਮੇਰੀ ਗੱਲ ਸੁਣੋ ਜੀ, ਤੁਸੀਂ ਫੇਸਬੁੱਕ ਤੇ ਵੀਡੀਓ ਵੇਖੀ ਹੋਊਗੀ, ਕਿਸਾਨਾਂ ਰੌਲਾ ਪਿਆ ਸੀ, ਇੱਕ ਔਰਤ ਦੇ ਮੂੰਹ ਤੇ ਲੱਫੜ ਵੱਜਿਆ ਹੋਇਆ, ਤੁਸੀਂ ਵੀਡੀਓ ਵੇਖੀ ਹੋਣੀ ਆ। ਵੇਖੋ, ਇੱਕ ਗੁਲਾਮੀ ਦਾ ਅਹਿਸਾਸ ਨਹੀਂ, ਸਾਡੀਆਂ ਮਾਵਾਂ ਦੇ ਲੱਫੜਾਂ ਦੇ ਚੁੱਪ ਬੈਠ ਕੇ ਕਿਵੇਂ ਬਹਿ ਜਾਈਏ, ਚੁੱਪ ਵੱਟ ਕੇ ਬੈਠ ਜਾਈਏ ਅਸੀਂ? ਇਹ ਕਿਸੇ ਵੀ ਸਰਕਾਰਾਂ ਨਹੀਂ ਕੀਤੇ, ਸਰਕਾਰ ਬਾਕੀ ਸਰਕਾਰਾਂ ਨੂੰ ਬਹੁਤ ਹੇਠਾਂ ਲੈਵਲ ਹੋ ਚੁੱਕਿਆ ਇਹਦਾ, ਵੀ ਜਮਾਂ ਥੱਲੇ ਡਿੱਗ ਚੁੱਕਿਆ। ਇਹਨਾਂ ਨੂੰ ਆਪਣੇ
ਪਰ ਉਹ ਕਹਿੰਦੇ ਵੀ ਬਾਨਵੇਂ ਦਾ ਬਹੁਮਤ ਸਾਨੂੰ ਮਿਲਿਆ, ਬਾਕੀ ਸਾਰੇ ਤਾਂ ਖੁੱਡੇ ਲਾਈਨ ਲਾਤੇ।
ਬਾਨਵੇਂ ਦਾ ਬਹੁਮਤ ਦਿੱਤਾ ਤਾਂ ਹੀ ਤਾਂ ਮੁੱਲ ਪਾਈ ਜਾਂਦੇ ਆ ਨਾ ਜੀ, ਤਾਂ ਹੀ ਸਾਡੇ ਲਾਠੀਆਂ ਮਾਰਦੇ ਆ। ਇਸ ਤਾਂ ਚੰਗੇ ਲਈ ਅੱਗੇ ਲਿਆਂਦੇ ਸੀ, ਸਾਨੂੰ ਕੀ ਪਤਾ ਸਾਡੇ ਉਲਟ ਖੜਨਗੇ, ਸਾਡੇ ਤੇ ਕੁੱਟ ਕਟਾਪਾ ਕਰਨਗੇ।
ਬਦਲਾਅ ਦੇ ਵਿੱਚ ਹੀ ਆਏ ਸੀਗੇ ਜੀ ਅੱਗੇ ਇਹ, ਇਹਨਾਂ ਨੂੰ ਐ ਸੀਗਾ ਵੀ।
ਕੀ ਕੀ ਲੱਗਦਾ ਤੁਹਾਨੂੰ ਜੀ? ਤੁਸੀਂ ਤਾਂ ਇਹਨਾਂ ਨਾਲੋਂ ਇਹ ਨੌਜਵਾਨ ਹੈ, ਤੁਸੀਂ ਚਲੋ ਕਹਿੰਦੇ ਵੀ ਸਿਆਣਾ ਬੰਦਾ ਜਿਹੜਾ ਹੁੰਦਾ ਸਿਆਣੀ ਗੱਲ ਕਰਦਾ, ਤੁਹਾਨੂੰ ਵੀ ਇਹਨਾਂ ਦੀ ਗੱਲ ਚੰਗੀ ਲੱਗਦੀ ਹੈ?
ਹਾਂ, ਇਹ ਚੰਗੀ ਲੱਗਦੀ। ਸਾਡੇ ਸਾਰੇ ਪਿੰਡ ਦਾ ਯੂਥ ਮੈਂ ਕਿ ਸਰਬਜੀਤ ਸਿੰਘ ਖਾਲਸਾ ਜੀ ਦੇ ਨਾਲ ਉਤਰਿਆ, ਨਸ਼ਿਆਂ ਤੋਂ ਪਾਸੇ ਹੋ ਕੇ ਜਵਾਨਾਂ ਦੀ ਸੋਚ ਹੈ ਵੀ ਅਸੀਂ ਕੋਈ ਚੰਗਾ ਕੰਮ ਕਰੀਏ। ਬਾਕੀ ਬੇਅਦਬੀ ਦਾ ਮਾਮਲਾ, ਉਹਨਾਂ ਨੂੰ ਪੁੱਛੋ ਵੀ ਉਹਨਾਂ ਨੇ ਕਿਹੜਾ ਇਨਸਾਫ ਦਵਾਇਆ, ਕਿਹਨੂੰ ਸਜ਼ਾ ਕਰਾਈ ਹੈ ਬੇਅਦਬੀ ਮਾਮਲੇ 'ਚ।
ਸੋ ਬਜ਼ੁਰਗ ਵੀ ਹੈਗੇ, ਬਾਬਾ ਜੀ ਤੁਸੀਂ ਅੱਗੇ ਆਉਂਗੇ ਜਰਾ। ਹੂੰ ਤੁਹਾਨੂੰ ਬਾਈ ਕੀ ਲੱਗਦਾ ਤੁਹਾਨੂੰ ਵੀ ਬਹੁਤ ਸਾਰੇ ਲੋਕ ਇਲਜ਼ਾਮ ਵੀ ਲਾਉਂਦੇ ਸਰਬਜੀਤ ਸਿੰਘ ਹੋਰਾਂ ਦੇ ਉੱਤੇ, ਕਹੀ ਜਾਂਦਾ ਵਿਰੋਧੀ ਪਾਰਟੀਆਂ ਇਹ ਕਹਿੰਦੀਆਂ ਵੀ ਸਰਬਜੀਤ ਸਿੰਘ ਹੋਰਾਂ ਦਾ ਪਿਛਲਾ ਜੀਵਨ ਦੇਖੋ ਵੀ ਉਹ ਰਿਹਾ ਕਿੱਦਾਂ ਦਾ ਰਿਹਾ। ਬਹੁਤ ਸਾਰੇ ਲੋਕ ਤਾਂ ਨੌਜਵਾਨ ਜਿਹੜੇ ਲੀਡਰ ਹੁਣ ਅੱਗੇ ਆ ਰਹੇ ਉਹਨਾਂ ਬਾਰੇ ਇਹ ਕਹਿੰਦੇ ਆ ਵੀ ਇਹ ਇਹ ਨਵੇਂ ਨਵੇਂ ਪੰਥਕ ਕਿੱਥੋਂ ਆ ਗਏ ਹੁਣ ਬਣ ਕੇ, ਅਸਲੀ ਪੰਥਕ ਤਾਂ ਅਸੀਂ ਆ।
ਅਸਲ ਨਾਲ ਉਹਨਾਂ ਦੇ ਮਨ 'ਚ ਡਰ ਪਿਆ ਹੋਇਆ ਆ, ਠੀਕ ਹੈ। ਭਾਈ ਸਾਹਿਬ ਦੀ ਪੂਰੀ ਚੜ੍ਹਾਈ ਆ, ਇਸ ਟਾਈਮ ਚੜ੍ਹਾਈ ਦੇ ਵਿੱਚ ਹੈਗੇ ਆ। ਉਹ ਇੱਕ ਪ੍ਰੋਪੋਗੰਡਾ ਉਹਨਾਂ ਨੂੰ ਬਦਨਾਮ ਕਰਨ ਦਾ, ਠੀਕ ਹੈ ਜੀ। ਇਹ ਤਾਂ ਨ- ਕਿਸਾਨਾਂ ਬਾਰੇ ਵੀ ਬਹੁਤ ਕੁਝ ਬੋਲਦੇ ਸੀਗੇ, ਹਰਮੰਦਰ ਸਾਹਿਬ ਬਾਰੇ ਵੀ ਚੁਰਾਸੀ 'ਚ ਬਹੁਤ ਕੁਝ ਬੋਲਦੇ ਸੀ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਸੋ ਬਈ ਤੁਹਾਨੂੰ ਲੱਗਦਾ ਵੀ ਪੜ੍ਹੇ ਲਿਖੇ ਲੋਕ ਹੈਗੇ ਵੀ ਆ, ਫਿਰ ਜਿਹੜੀ ਗੱਲ ਉਹੀ ਆਉਂਦੀ ਆ ਵੀ ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਪੜ੍ਹੇ ਲਿਖਿਆਂ ਨੂੰ ਨੌਕਰੀਆਂ ਮਿਲਦੀਆਂ, ਤੁਹਾਨੂੰ ਇਹ ਨਹੀਂ ਲੱਗਦਾ ਵੀ ਕਿਤੇ ਤੁਸੀਂ ਸ਼ਾਇਦ ਨਾ ਪਿੱਛੇ ਰਹਿ ਗਏ ਹੋਵੋ, ਪੜ੍ਹੇ ਲਿਖੇ ਵਾਕਈ ਨੌਕਰੀਆਂ ਲੈ ਰਹੇ ਆ ਪੰਜਾਬ 'ਚ?
ਬਾਈ ਜੀ ਮੈਂ ਬੀਟੈਕ ਕਲੀਅਰ ਹਾਂ, ਇਸ ਤੋਂ ਜ਼ਿਆਦਾ ਹੋਰ ਆਪਾਂ ਵੀ ਦੇਖੋ ਵੀ ਹੋਰ ਕਿੰਨਾ ਕੁ ਪੜ੍ਹ ਲਈਏ। ਬੀਟੈਕ ਬੀਟੈਕ ਕਲੀਅਰ ਹਾਂ, ਡਿਪਲੋਮਾ ਬੀਟੈਕ ਕਲੀਅਰ।
ਤੁਸੀਂ ਫਿਰ ਕੀ ਕਰ ਰਹੇ ਹੋ ਹੁਣ ਬੀਟੈਕ ਕਰਨ ਤੋਂ ਬਾਅਦ ਪੰਜਾਬ 'ਚ?
ਕੁਛ ਨਹੀਂ, ਬਸ ਬਈ ਵਿਹਲੇ।
ਫਿਰ ਤਰਤਾਲੀ ਹਜ਼ਾਰ ਨੌਕਰੀਆਂ ਦਾ ਦਾਅਵਾ ਸਰਕਾਰ ਕਰ ਰਹੀ, ਕਿਸੇ ਨੂੰ ਤਾਂ ਮਿਲੀਆਂ ਹੋਣੀਆਂ ਜੀ।
ਸਾਡੇ ਬਈ ਇੱਥੇ ਪਿੰਡ ਦਾ ਛੱਡੋ, ਸਾਡੇ ਨਾਲ ਦੇ ਕੋਈ ਹੋਰ ਦਸ ਪਿੰਡ ਚ ਲਾ ਲਓ, ਇਹ ਚੀਜ਼ ਦਾ ਗਠਨ ਕੀਤਾ ਜਾਵੇ। ਹਾਂ ਵੀ ਇੱਕ ਵੀ ਕਿਸੇ ਬੰਦੇ ਨੂੰ ਇਹ ਸਰਕਾਰ 'ਚ ਨੌਕਰੀ ਮਿਲੀ ਹੋਵੇ। ਸਾਡੇ ਕਿਸੇ ਵੀ ਨਜ਼ਦੀਕ ਪਿੰਡ ਤੱਕ ਕੋਈ ਵੀ ਬੰਦਾ ਤੱਕ ਨਹੀਂ ਲੱਗਿਆ ਸਾਡੇ ਪਿੰਡ। ਅਸੀਂ ਤਾਂ ਆਪਦੇ ਦੇਖੇ ਹੀ ਨਹੀਂ ਗੇ ਜੀ ਅਜੇ ਕੋਈ ਨੌਕਰੀ ਲੱਗਿਆ। ਹਾਂ, ਆਪਦੇ ਕੋਈ ਬੰਦੇ ਇਹਨਾਂ ਨੇ ਹੋ ਸਕਦਾ ਵੀ ਆਪਦੇ ਬੰਦਿਆਂ ਨੂੰ ਕੋਈ ਨੇੜੇ ਵਾਲਿਆਂ ਨੂੰ ਚਾਰ ਰੱਖ ਲਏ ਹੋਣ ਇਹਨਾਂ ਨੇ ਨੌਕਰੀਆਂ ਤੇ, ਉਹ ਉਹਨਾਂ ਨੂੰ ਕਹਿੰਦੇ ਹੋਣਗੇ ਵੀ ਹਾਂ ਭਾਈ ਨੌਕਰੀਆਂ ਅਸੀਂ ਦੇ ਦਿੰਨੇ ਹੈਗੇ।
ਉਹ ਕਹਿੰਦੇ ਰਿਸ਼ਵਤ ਵੀ ਇਸ ਵਾਰ ਕੋਈ ਨਹੀਂ ਲੱਗੀ, ਬਿਨਾਂ ਕਿਸੇ ਪੈਸਾ ਲਏ ਕਿਸੇ ਤੋਂ ਨੌਕਰੀਆਂ ਬਿਲਕੁਲ ਇਮਾਨਦਾਰੀ ਦੇ ਨਾਲ ਜੈਨੂਅਨ ਦਿੱਤੀਆਂ।
ਸਭ ਕੁਝ ਚੱਲੀ ਜਾਂਦਾ ਬਾਈ ਹਨਾ। ਇਹ ਤਾਂ ਸਰਕਾਰ ਦੇਖੋ ਨਾ ਇੱਕ ਦੂਜੇ ਤੇ ਹੁੰਦਾ ਹੀ ਆ ਕਹਿਣ ਦੀ ਵੀ ਅਸੀਂ ਆਹ ਗੱਲ ਚੰਗੇ ਆ, ਪਰ ਇਹ ਗੱਲਾਂ ਦਾ ਫਿਲਹਾਲ ਦੂਜੇ ਨੂੰ ਰਿਜ਼ਲਟ ਪਤਾ ਹੁੰਦਾ, ਆਪਦੇ ਸਰਕਾਰ ਨੂੰ ਆਪ ਕੁਝ ਨਹੀਂ ਮਾੜਾ ਕਹਿੰਦੀ ਗੀ। ਸਭ ਕੁਝ ਚੱਲੀ ਜਾਂਦਾ ਬਾਈ, ਉਵੇਂ ਹੀ ਚੱਲੀ ਜਾਂਦਾ ਗਾ।
ਇਹ ਤਾਂ ਸਰਕਾਰ ਕਹਿੰਦੀ ਸੀਗੀ, ਅਸੀਂ bhagwant mann ਸਾਹਿਬ ਕਹਿੰਦੇ ਸੀ ਕਿ ਨਸ਼ੇ ਅਸੀਂ ਬੰਦ ਕਰਵਾ ਦਿਆਂਗੇ, ਅਸੀਂ ਆਹ ਕਰਵਾ ਦਿਆਂਗੇ। ਫਿਲਹਾਲ ਨਸ਼ੇ ਹੀ ਬਹੁਤ ਜ਼ਿਆਦਾ ਚੱਲ ਰਹੇ ਹੈਗੇ, ਅੱਗੇ ਨਾਲੋਂ ਦੋ ਗੁਣਾ ਅੱਗੇ ਨਾਲੋਂ ਵੱਧ ਗਏ ਆ ਨਸ਼ੇ।
ਇਹ ਪਹਿਲਾਂ ਵਾਲੀਆਂ ਸਰਕਾਰਾਂ ਤੋਂ ਵੀ ਥੱਲੇ ਗਿਰ ਗਿਆ ਜੀ। ਪਹਿਲਾਂ ਵਾਲੀਆਂ ਸਰਕਾਰਾਂ ਤਾਂ ਆਪਾਂ ਕਹਿੰਦੇ ਸੀਗੇ ਨਾ ਵੀ ਗਾਂਹ ਨੂੰ ਇਹ ਜਿੱਤ ਦੇਣੀ, ਇਹ ਉਦੋਂ ਅਕਾਲੀਆਂ ਤੋਂ ਕਾਂਗਰਸੀਆਂ ਤੋਂ ਵੀ ਇਹਨਾਂ ਦਾ ਭੱਠਾ ਜਮਾਂ ਥੱਲੇ ਬਹਿ ਗਿਆ।
ਪਰ Faridkot ਦੇ ਲੋਕ ਆ ਜਿਹੜੇ ਬਈ, ਉਹਨਾਂ ਦੇ ਉੱਤੇ ਪਹਿਲਾਂ ਵੀ ਕਲਾਕਾਰ ਮੁਹੰਮਦ ਸਦੀਕ ਹੋਰੀ ਭੇਜੇ ਤੇ ਹੁਣ ਵੀ ਕਲਾਕਾਰ ਹੀ ਉਤਾਰ ਰਹੇ ਸਾਰੇ ਪਾਰਟੀਆਂ 'ਚ।
ਉਦੋਂ
ਹੰਸਰਾਜ ਹੰਸ ਦੇਖੋ ਪਦਮ ਸ਼੍ਰੀ, ਉਹ ਵੀ ਕਲਾਕਾਰ ਜੀ, Karamjit Anmol ਵੀ ਕਲਾਕਾਰ। ਤੇ ਫਿਰ ਕਲਾਕਾਰਾਂ ਨੂੰ ਇੱਥੇ ਕਿਉਂ ਭੇਜਿਆ ਜਾਂਦਾ ਵੀ ਇੰਨੇ ਲੋਕ ਇਹ ਕਲਾਕਾਰਾਂ ਨੂੰ ਪਸੰਦ ਕਰਦੇ, ਇਸ ਕਰਕੇ ਕੀ ਲੱਗਦਾ ਵੀ Faridkot ਦੇ ਵਿੱਚ ਕਲਾਕਾਰਾਂ ਨੂੰ ਉਤਾਰਿਆ ਜਾਂਦਾ?
ਇਹ ਕਲ- ਇੱਥੇ ਵੀ ਕਲਾਕਾਰੀ ਕਰਦੇ ਆ ਜੀ। ਕੋਈ ਨਾ ਤਾਂ ਪਿਛਲੀ ਵਾਰ ਮੁਹੰਮਦ ਸਦੀਕ ਸਾਹਿਬ ਸੀਗੇ, ਉਹਨਾਂ ਨੇ ਕਿੰਨਾ ਕੰਮ ਕਰਤਾ। ਵੱਧ ਤੋਂ ਵੱਧ ਉਹਨਾਂ ਨੇ ਪੱਥਰਾਂ ਵਾਲੀਆਂ ਅ, ਕੁਰਸੀਆਂ ਲਵਾਤੀਆਂ ਥਾਂ ਥਾਂ ਤੇ, ਹੋਰ ਉਹਨਾਂ ਨੇ ਕੁਛ ਨਹੀਂ ਲੱਗਿਆ। ਹੋਰ ਸਾਰੇ ਪਿੰਡਾਂ ਜਾ ਕੇ ਵੇਖ ਲਓ ਤੁਸੀਂ, ਹਰੇਕ ਮੋੜ ਤੇ ਲਾਈਟ ਲੱਗੀ ਹੋਊਗੀ। ਸਾਡੇ ਪਿੰਡ ਤਾਂ ਪਿੰਡ 'ਚ ਤਾਂ ਸਰਕਾਰੀ ਲਾਈਟ ਵੀ ਨਹੀਂ ਲੱਗੀ, ਹਜੇ ਤੱਕ ਨਹੀਂ ਲੱਗੀ। ਹੋਰ ਸਾਰੇ ਪਿੰਡਾਂ 'ਚ ਸੋਲਰ ਲਾਈਟਾਂ ਲੱਗੀਆਂ ਜਾਂ ਹੋਰ ਬਹੁਤ ਚੀਜ਼ਾਂ, ਸਾਡੇ ਪਿੰਡ 'ਚ ਤਾਂ ਕੁਛ ਵੀ ਨਹੀਂ ਹੋਇਆ। ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਨਹੀਂ ਕੁਛ ਕੀਤਾ ਤੇ ਆਹ ਦੋ ਸਾਲ ਹੋ ਗਏ, ਹੁਣ ਤਾਂ ਜਮਾਂ ਹੀ ਭੱਠਾ ਥੱਲੇ ਬੈਠਾ ਪਿਆ।
ਬਾਈ ਇੱਕ ਕੈਂਡੀਡੇਟ ਦੇਖੋ Karamjit Anmol ਆ, ਉਹਨਾਂ ਦੇ ਨਾਲ ਕਿੰਨੀ ਇੰਡਸਟਰੀ ਦੇ ਕਲਾਕਾਰ ਆ ਗਏ ਜਿਨ੍ਹਾਂ ਨੂੰ ਦੇਖਣ ਲਈ ਲੋਕ ਭੱਜੇ ਫਿਰਦੇ ਸੀ ਉਹਨਾਂ ਦੇ ਅੱਗੇ ਪਿੱਛੇ ਵੀ ਇੱਕ ਝਲਕ ਉਹਨਾਂ ਕਲਾਕਾਰਾਂ ਦੀ ਲੈ ਲਈਏ, ਤੇ ਤੁਸੀਂ ਉਸ ਬੰਦੇ ਪਿੱਛੇ ਤੁਰ ਪਏ ਜਿਨ੍ਹਾਂ ਦੇ ਪਿੱਛੇ ਅੱਜ ਤੱਕ ਸਿੱਖ ਕੌਮ ਵੀ ਨਹੀਂ ਤੁਰੀ।
ਨਹੀਂ ਜੀ, ਅਸੀਂ ਤਾਂ ਸਰਬਜੀਤ ਸਿੰਘ ਮਾਨ ਮਾਨ ਮਗਰ ਆ ਜੀ, ਤੇ ਬਾਕੀ ਇਹ ਕਲਾਕਾਰੀ ਕਰਦੇ ਆ ਜੀ। ਇਹ ਦੱਸੋ ਇੱਥੇ ਕੰਮ ਕਰਨਗੇ ਕਿ ਫਿਲਮਾਂ ਬਣਾਉਣਗੇ? ਹੈਂ, ਇਹਨਾਂ ਨੇ
ਪਰ ਉਹ ਕਹਿੰਦੇ ਮੈਂ ਇੱਥੇ ਹੀ ਰਹੂੰਗਾ, ਤੁਹਾਡੇ ਵਿੱਚੇ ਰਹਿਣਾ ਹੈ।
ਇਹ ਬਾਈ ਜੀ ਲੋਕਾਂ ਨੂੰ ਪਹਿਲਾਂ ਉਹ ਵੇਖਣਾ ਚਾਹੀਦਾ ਵੀ ਇੱਕ ਪਾਸੇ ਤਾਂ ਹੁਣ ਕਲਾਕਾਰ ਆ, ਉਹਨਾਂ ਨੇ ਤਾਂ ਉਹੀ ਨਚਾਰਪੁਣਾ ਕਰਨਾ, ਇੱਕ ਪਾਸੇ ਸਿੱਖ ਕੌਮ ਦਾ ਆਪਣਾ ਕਿੱਡਾ ਤਗੜਾ ਚਿਹਰਾ, ਵੀ ਜੇ ਉਹ ਨਾ ਵੀ ਵੇਖ ਲਓ ਵੀ ਆਪਣੀ ਕਿੱਡੀ ਤਗੜੀ ਉਹਨਾਂ ਦੀ ਕੁਰਬਾਨੀ ਆ, ਵੀ ਨਾ ਤਾਂ ਆਪਣੇ ਆ ਨਸ਼ੇ ਬੰਦ ਹੋਣਗੇ, ਹੋਰ ਕਿੰਨੇ ਮੁੱਦੇ ਉਹ ਬੰਦੇ ਬੰਦ ਕਰੂਗਾ, ਕਿਉਂਕਿ ਉਹ
ਤੁਹਾਨੂੰ ਲੱਗਦਾ ਵੀ ਸਰਬਜੀਤ ਸਿੰਘ ਹੋਰੀ ਜਿਹੜੇ ਮੁੱਦਿਆਂ ਲਈ ਤੁਸੀਂ ਖੜੇ ਹੋ ਉਹ ਹੱਲ ਕਰ ਪਾਣਗੇ, ਉਹਨਾਂ ਦੀ ਗੱਲ ਕਰ ਸਕਣ?
ਬਿਲਕੁਲ ਬਿਲਕੁਲ ਹੋਣਗੇ ਬਾਈ, ਕਿਉਂਕਿ ਖਾਲਸਾ ਬੰਦਾ ਯਾਰ, ਉਹ ਐ ਨਹੀਂ ਕੋਈ ਉਹ ਜਿਹੀ ਗੱਲ ਆ ਹਨਾ। ਇੱਥੇ ਹੁਣ ਕਲਾਕਾਰਾਂ ਨੂੰ ਆਪਾਂ ਬਣਾ ਦਿੰਦੇ ਆ, ਉਹਨਾਂ ਨੇ ਤਾਂ ਫਿਲਮਾਂ ਬਣਾਉਣ ਲੱਗ ਜਾਣਾ, ਉਹ ਐ ਥੋੜ੍ਹਾ ਵੀ ਆਪਣੇ ਆਪਣੇ ਇੱਥੇ ਗੱਲ ਗੱਲ ਕਰਨਗੇ, ਕੌਮ ਦੀ ਗੱਲ ਨਹੀਂ ਕਰ ਸਕਦੇ ਉਹ, ਕੌਮ ਦੀ ਖਾਲਸਾ ਖਾਲਸਾ ਹੀ ਕਰਨਗੇ।
ਬਾਕੀ ਦੂਜੀ ਪਾਰਟੀਆਂ ਨੂੰ ਬਈ ਆਪਾਂ ਦੂਜੀ ਪਾਰਟੀਆਂ ਨੂੰ ਇੰਨੇ ਵਾਰੀ ਆਪਾਂ ਮੌਕਾ ਦੇ ਕੇ ਦੇਖਿਆ ਹੀ ਹੈ, ਦੂਜੀ ਪਾਰਟੀ ਨੂੰ ਆਪਾਂ ਕਿੰਨੇ ਵਾਰੀ ਮੌਕਾ ਦੇ ਕੇ ਵੇਖ ਲਿਆ ਸਾਰੀਆਂ ਪਾਰਟੀਆਂ ਨੂੰ, ਤੇ ਇਹ ਆਪਣਾ ਆਪਦਾ ਪੰਥ ਦਾ ਬੰਦਾ, ਇਹਨੂੰ ਮੌਕਾ ਆਪਾਂ ਕਿਉਂ ਨਹੀਂ ਦੇ ਰਹੇਗੇ?
ਕੱਲਾ ਤੁਹਾਡਾ ਪਿੰਡ ਜੇ ਉਹਨਾਂ ਦੇ ਸਮਰਥਨ 'ਚ ਆ ਜਾਂਦਾ, ਲੱਗਦਾ ਉਹ ਜਿੱਤ ਸਕਣਗੇ ਬਾਈ? ਨੌ ਹਲਕੇ ਲੋਕ ਸਭਾ ਹਲਕਾ।
ਨਹੀਂ ਵੀਰੇ, ਆਪਾਂ ਨਾ ਰੋਡ ਸ਼ੋਅ ਤੇ ਜਾ ਕੇ ਆਏ ਕੱਲ ਵੀ, ਬਹੁਤ ਸਮਰਥਨ ਮਿਲ ਲਿਆ ਭਾਈ ਸਾਹਿਬ ਨੂੰ। ਵੀ ਕੋਈ ਨਹੀਂ, ਲੋਕ ਨਾ ਹਜੇ ਇਹਨਾਂ ਤੋਂ ਥੋੜ੍ਹਾ ਜਿਹਾ ਡਰਦੇ ਆ, ਵੀ ਥੋੜ੍ਹਾ ਜਿਹਾ ਐਂ ਡਰ ਡਰ ਆ ਮਨ 'ਚ, ਖੁੱਲ੍ਹ ਕੇ ਨਹੀਂ ਚੱਲ ਰਹੇ, ਵੀ ਬਹੁਤ ਜ਼ਿਆਦਾ ਵੋਟ ਤੇ ਜਿੱਤਣਗੇ ਭਾਈ ਸਾਹਿਬ।
ਉਸ ਬਾਕੀ ਜਿਹੜੇ ਲੋਕ ਉੱਭਰ ਕੇ ਬਾਹਰ ਆ ਗਏ ਆ ਬਈ, ਉਹਨਾਂ ਦਾ ਵੋਟਾਂ ਪਾਉਣੀਆਂ ਹੀ ਪਾਉਣੀਆਂ। ਤੇ ਕੁਛ ਲੋਕ ਜਿਹੜੇ ਹੈਗੇ ਹਜੇ ਮੰਨ ਲਾ ਵੀ ਛੁਪੇ ਆ ਜਾਂ ਕੋਈ ਜਿਹਨੂੰ ਕੋਈ ਚੇਪ ਹੈਗੀ, ਅੰਦਰ ਖਾਤੇ ਵੋਟਾਂ ਬਹੁਤ ਪੈਣਗੀਆਂ ਬਈ।
ਪਰ ਨਾਲ ਉਹਨਾਂ ਦੇ ਬੜੇ ਇਕੱਠ ਤੁਰੇ ਫਿਰਦੇ ਆ ਜੀ, ਬਾਕੀ ਪਾਰਟੀਆਂ ਦੇ ਆਗੂਆਂ ਦੇ।
ਨਹੀਂ ਬਈ, ਇਕੱਲੇ ਉਹ ਇਕੱਠ ਹੀ ਆ, ਉਹ ਇਕੱਲੇ ਇਕੱਠ ਆ ਜੀ।
ਉਹਨਾਂ ਦੇ ਮੈਂ ਉਹਨਾਂ ਦੇ ਪਤਾ ਕੀ ਹੈ, ਉਹਨਾਂ ਦੇ ਪੈਸੇ ਨਾਲ ਤੁਰਦੇ ਹੋਏ ਆ। ਇੱਧਰ ਜਿਹੜੀ ਲੋਕ ਆ ਜਿਹੜੇ ਆਪਦੀ ਸੇਵਾ ਤੇ ਜਾ ਰਹੇ ਆ, ਉਹਨਾਂ ਦੇ ਤਾਂ ਫੰਡ ਹੈਗੇ, ਪਾਰਟੀ ਫੰਡ ਦੇ ਖਰਚੇ ਤੇ ਫਿਰਦੇ ਆ।
ਤੇ ਤੁਸੀਂ ਪਿੰਡ ਦੀ ਗੱਲ ਕੀਤੀ ਵੀ ਸਾਡਾ ਪਿੰਡ ਸਾਰਾ ਸਮਰਥਨ ਦਊਗਾ, ਬੰਦੇ ਤੁਸੀਂ ਬੜੇ ਥੋੜੇ ਹੋ ਜੀ। ਕਿੰਨੀ ਵੋਟ ਆ ਪਿੰਡ ਦੀ?
ਨਹੀਂ,
ਅਠਾਰਾਂ ਸੌ ਵੋਟ ਆ ਜੀ।
ਫਿਰ ਬੰਦੇ ਇੰਨੇ ਘੱਟ ਕਿਉਂ ਆ ਜੀ?
ਆਪਣੇ ਜਥੇ ਤੇ ਗਏ ਆ ਨਾ ਬੰਦੇ, ਆਪਣੇ ਰੋਡ ਸ਼ੋਅ ਆ ਇੱਧਰ Faridkot, ਉਧਰ ਗਏ ਆ।
ਬੰਦੇ ਹੁਣ ਮੌਕੇ ਤੇ ਦੁਪਹਿਰ ਦਾ ਟਾਈਮ ਸੀ ਨਾ, ਰੋਡ ਸ਼ੋਅ ਤੇ ਗਏ ਹੋਏ ਆ।
ਤੇ ਬਾਕੀ ਤੁਸੀਂ ਤਾਂ ਕਰਕੇ ਵੀ ਮੌਕੇ ਤੇ ਆਏ ਕਰਕੇ ਵੀ ਬੰਦੇ ਉਹ ਵੀ ਬਹੁਤ ਹੋ ਗਏ, ਪਰ ਉਧਰ ਬਹੁਤ ਗਏ ਆਪਣੇ ਬੰਦੇ,
ਇੱਕ
ਪ੍ਰਚਾਰ ਵਿੱਚ ਵੀ ਲੱਗੇ ਹੋਏ ਤੁਹਾਡੇ ਪਿੰਡ ਦੇ ਬੰਦੇ।
ਪ੍ਰਚਾਰ ਚ ਲੱਗੇ ਆ ਜੀ ਬਹੁਤ ਬੰਦੇ।
ਦੋ ਅੱਡੋ ਅੱਡੀ ਦੋ ਜਥੇਬੰਦੀਆਂ ਬਣਾਈਆਂ, ਜਿਵੇਂ ਇੱਕ ਅਸੀਂ ਕੱਲ ਜਾ ਕੇ ਆਏ ਸੀਗੇ ਸਾਰੇ, ਇੱਕ ਉਹ ਅੱਜ ਗਏ ਹੋਏ ਹੈਗੇ।
ਅੱਧੇ ਬੰਦੇ ਪੋਸਟਰ ਲਾਉਣ ਗਏ ਹੋਏ ਆ ਭਾਈ ਜੀ ਦੇ।
ਹਾਂ, ਕੋਈ ਪੋਸਟਰ ਲਾਉਣ ਤੇ ਜਿਵੇਂ ਹਾਂ ਡਿਊਟੀਆਂ ਦਿੱਤੀਆਂ ਉਵੇਂ ਸਾਰੇ ਅੱਡੋ ਅੱਡੀ ਆਪਣੀਆਂ ਡਿਊਟੀਆਂ ਨਿਭਾ ਰਹੇ ਆ।
ਹਾਂਜੀ ਹਾਂਜੀ, ਅੱਡੋ ਅੱਡ ਵੰਡੇ ਹੋਏ ਬੰਦੇ।
ਬਾਕੀ ਗੱਲ ਇਦਾਂ ਜੀ, ਬਦਲਾਅ ਦੀ ਗੱਲ ਆ, ਚੁਟਕਲਿਆਂ ਨਾਲ ਬਦਲਾਅ ਨਹੀਂ ਆਉਂਦਾ ਹੁੰਦਾ ਜੀ। ਪੰਜਾਬ ਲਈ ਕੋਈ ਕੰਮ ਕਰਨਾ ਪੈਂਦਾ ਹੁੰਦਾ। ਹੁਣ ਮੁੱਖ ਮੰਤਰੀ bhagwant mann ਸਾਹਿਬ ਕੋਲ ਚੁਟਕਲੇ ਆ, ਉਹ ਸੁਣ ਲਓ ਕੀ ਚੁਟਕਲਿਆਂ ਬਦਲਾਅ ਲਿਆ ਜਾ ਸਕਦਾ? ਕੰਮ ਕਰੋ, ਪੰਜਾਬ ਪੰਜਾਬੀ ਲੋਕਾਂ ਨੂੰ ਪਤਾ ਲੱਗੂਗਾ, ਕੌਣ ਨੂੰ ਪਤਾ ਲੱਗਿਆ ਕੀਤਾ ਵਾ। ਜੇ ਕੰਮ ਕੀਤੇ ਹੁਣ ਇੰਨੇ ਲੋਕ ਇਕੱਠੇ ਮਿਲਣੇ ਸੀ ਆਪਾਂ ਨੂੰ ਖੜੇ? ਕਿਸੇ ਨੇ ਇੱਕ ਵੀ ਕਹਿੰਦਾ ਹੱਕ 'ਚ ਕਹਿੰਦਾ ਕੰਮ ਕੀਤਾ ਵਿਆ, ਦਿਖਦੇ ਨਹੀਂ ਕੰਮ ਕੀਤਾ ਵਿਆ। ਚੁਟਕਲੇ ਸੁਣ ਲਓ, ਚੁਟਕਲੇ ਕੁਝ ਨਹੀਂ ਹੁੰਦਾ ਜੀ, ਕੰਮ ਕਰਨੇ ਪੈਂਦੇ ਆ।
ਬਾਕੀ ਗੱਲ ਕਰਕੇ ਜੀ ਆਪਾਂ Karamjit Anmol ਦੀ, ਉਹਨੇ ਵੋਟਾਂ ਲੈ ਕੇ ਉਸ ਤੋਂ ਬਾਅਦ ਫਿਰ ਉਹੀ ਉਹਦਾ ਚੱਲ ਪੈਣਾ ਜੀ, ਫਿਲਮਾਂ ਦੇ ਵਿੱਚ ਜਾ ਵੜਨਾ, ਬਾਹਰ ਕੀ ਪਤਾ ਕਿੱਥੇ ਜਾਣਾ, ਕਿੰਨੀਆਂ ਫਿਲਮਾਂ ਸਾਈਨ ਕੀਤੀਆਂ ਹੋਈਆਂ। ਉਸ ਤੋਂ ਬਾਅਦ ਉਹਨੇ ਮੰਨ ਲਓ ਇੱਥੇ ਸਾਡੇ ਕੋਲੇ ਨਹੀਂ ਆਉਣਾ ਜੀ, ਤੇ ਫਿਰ ਅਸੀਂ ਮੰਨ ਲਓ ਫਿਰ ਇਕੱਲੇ ਹੀ ਰਹਿ ਜਾਣਾ ਜੀ।
ਉਹਨੇ ਸਣੀ ਦਿਓਲ।
ਹੈਗਾ ਜਿਵੇਂ ਸਾਡਾ ਪਿੰਡ ਦਾ ਪਹਿਲਾਂ ਸਿਸਟਮ ਚੱਲ ਰਿਹਾ ਸੀ ਉਵੇਂ ਚੱਲਣਾ ਹੈਗਾ ਜੀ, ਉਸ ਤੋਂ ਬਾਅਦ ਕਿਸੇ ਨੇ ਨਹੀਂ ਆਉਣਾ ਜੀ ਇੱਥੇ।
ਸੋ ਬਿਲਕੁਲ ਜਿੱਥੇ ਵੱਡੇ ਚਿਹਰੇ ਬਾਕੀ ਪਾਰਟੀਆਂ ਦੇ ਵੱਲੋਂ ਉਤਾਰੇ ਗਏ ਆ Faridkot ਦੇ ਵਿੱਚ, ਤਾਂ ਉੱਥੇ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਵੀ ਅਪੀਅਰ ਹੁੰਦੇ ਉਹ ਵੀ, ਤੇ ਉਹਨਾਂ ਦਾ ਚੋਣ ਨਿਸ਼ਾਨ ਹੁੰਦਾ ਗੰਨਾ ਕਿਸਾਨ, ਤੇ ਇਸ ਪਿੰਡ ਦੇ ਵੱਲੋਂ ਸਮਰਥਨ ਦਿੱਤਾ ਜਾਂਦਾ, ਪੁਰਜੋਰ ਹਮਾਇਤ ਕੀਤੀ ਜਾਂਦੀ ਹੈ ਭਾਈ ਸਰਬਜੀਤ ਸਿੰਘ ਖਾਲਸਾ ਦੀ। ਸੱਤਾ ਵਿੱਚ ਰਹਿ ਚੁੱਕੀਆਂ ਜਾਂ ਸੱਤਾ ਦੇ ਵਿੱਚ ਮੌਜੂਦਾ ਸਮੇਂ ਜਿਹੜੀਆਂ ਪਾਰਟੀਆਂ ਬਣੀਆਂ ਹੋਈ ਜਾਂ ਬਣੀਆਂ ਹੋਈਆਂ ਇਸ ਸਮੇਂ, ਉਹਨਾਂ ਨੂੰ ਦਰਕਿਨਾਰ ਕਰਕੇ ਇਸ ਪਿੰਡ ਨੇ ਸ਼ਰੇਆਮ ਐਲਾਨ ਕੀਤਾ ਕਿ ਅਸੀਂ ਭਾਈ ਸਰਬਜੀਤ ਸਿੰਘ ਦੇ ਹੱਕ ਦੇ ਵਿੱਚ ਭੁਗਤਾਂਗੇ। ਤੇ ਬੀਤੇ ਦਿਨੀ ਜੋ ਗੱਲਬਾਤ Karamjit Anmol ਦੇ ਨਾਲ ਹੁੰਦੀ ਹੈ ਇਸ ਪਿੰਡ ਦੇ ਵਿੱਚ, ਉਸ ਤੋਂ ਬਾਅਦ ਇਹਨਾਂ ਨੌਜਵਾਨਾਂ ਨੇ ਕਿਹਾ ਕਿ ਸਾਨੂੰ ਥਾਣੇ ਦੇ ਵੀ ਚੱਕਰ ਲਾਉਣੇ ਪਏ ਆ। ਸੋ ਗੱਲਬਾਤ ਕੀ ਸੀ, ਕਿਹੜੇ ਸਵਾਲ ਪੁੱਛੇ ਸੀ, ਕਿਹੜੇ ਮੁੱਦੇ ਸੀ, ਸਾਰੀ ਗੱਲਬਾਤ ਤੁਹਾਡੇ ਤੱਕ ਲੈ ਕੇ ਆਏ ਆ। ਤੁਹਾਨੂੰ ਇਹ ਗੱਲਾਂ ਬਾਤਾਂ ਕਿਸ ਤਰ੍ਹਾਂ ਦੀ ਲੱਗੀਆਂ ਤੇ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.